ਮੈਂ Manvirkaur, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਹਰ ਵੀਕਐਂਡ ਦਾ ਖਾਸ ਪ੍ਰੋਗਰਾਮ ਹੁੰਦਾ ਹੈ। Ranjit Singh Kuki Gill ਜੀ ਸਾਡੇ ਨਾਲ ਨੇ। ਸਰ, ਮੋਸਟ welcome, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Manveer, thank you so much.
ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਰੱਖਾਂਗੇ ਜੋ ਵੱਡੀ ਵੱਡੀ ਗੱਲਬਾਤ ਹੋਣੀ ਜਿਹਦੀ ਲੋੜ ਹੈ ਸਾਨੂੰ, ਉਹ ਹੈ ਕਿ ਦੋ ਦਸੰਬਰ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮੇ, ਜਿ- ਜਿਹੜਾ ਇੱਕ ਆਪਣੇ ਆਪ ਦੇ ਵਿੱਚ sikhpolitics ਦੇ ਵਿੱਚ ਇੱਕ ਟਰਨਿੰਗ ਪੁਆਇੰਟ ਸੀਗੇ, ਉਹ ਟਰਨਿੰਗ ਪੁਆਇੰਟ ਹੋਣ ਦੇ ਬਾਵਜੂਦ ਕੀ ਨਤੀਜੇ ਆਏ ਨੇ, ਉਹਨਾਂ ਨਤੀਜਿਆਂ ਤੇ ਗੱਲ, ਕਿਉਂਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹ ਇੱਕ ਤਰ੍ਹਾਂ ਦੇ ਨਾਲ ਆਪਣਾ ਹੁਣ ਢਾਂਚਾਗਤ ਰੂਪ ਜਿਹੜਾ ਹੈਗਾ ਉਹਨੇ ਲੈਣਾ ਹੈਗਾ। ਗਿਆਰਾਂ ਅਗਸਤ ਨੂੰ ਜਿਹੜਾ ਉਹਨਾਂ ਦੀ ਇੱਕ ਮੀਟਿੰਗ ਹੋਣੀ ਹੈ, ਜਿਹੜੇ ਡੈਲੀਗੇਟਸ ਉਹਨਾਂ ਚੁਣੇ ਆ ਉਹ ਪ੍ਰਧਾਨ ਚੁਣਨਗੇ। ਇਹਦੇ ਤੇ ਗੱਲਬਾਤ ਕਰਾਂਗੇ। ਕੁੱਕੀ ਜੀ, ਇਸ ਵਕਤ ਅ, ਪ੍ਰਧਾਨ ਦਾ ਨਾਮ ਕੇਵਲ ਇੱਕ ਹੈ, ਨਾ ਬੀਬੀ ਜਗੀਰ ਕੌਰ ਹੈ, ਨਾ ਇਆਲੀ ਜੀ ਨੇ, ਨਾ ਚੰਦੂ ਮਾਜਰਾ ਜੀ, ਨਾ ਵਡਾਲਾ ਜੀ। ਇੱਕ ਨਵਾਂ ਚਿਹਰਾ, ਨਵੇਂ ਕੈਂਡੀਡੇਟ ਜਿਨ੍ਹਾਂ ਨੂੰ ਨੋਮੀਨੇਟ ਕੀਤਾ ਗਿਆ ਹੈਗਾ, bibisatwantkaur. How do you see this? ਨਵਾਂ ਬਦਲਾਵ, ਨਵਾਂ ਚਿਹਰਾ, ਨਵੀਂ ਲੀਡਰਸ਼ਿਪ?
Bibi Satwant Kaur ਜਿਹੜੀ ਹੈਗੀ ਆ, ਭਾਈ ਸ਼ਹੀਦ ਭਾਈ ਅਮਰੀਕ ਸਿੰਘ ਦੀ ਡਾਟਰ ਹੈਗੀ ਆ ਤੇ ਸੰਤ ਕਰਤਾਰ ਸਿੰਘ ਦੀ ਪੁੱਤਰੀ ਹੈਗੀ ਆ, ਜਿਹੜੇ ਦਮਦਮੀ ਟਕਸਾਲ ਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ ਪਹਿਲੇ ਮੁਖੀ ਰਹੇ ਹੈਗੇ ਆ। ਸੋ ਇਸ ਕਰਕੇ ਉਹ ਇੱਕ ਪੰਥਕ ਪਰਿਵਾਰ ਨੂੰ ਬਿਲੋਂਗ ਕਰਦੀ ਹੈਗੀ ਆ ਤੇ ਉਹਦੀ ਪੰਥਕ ਬੈਕਗਰਾਉਂਡ ਹੈਗੀ ਆ।
ਹਮ,
ਜਦੋਂ ਇਹਨਾਂ ਦੀ ਥੋੜੇ ਦਿਨ ਪਹਿਲੇ ਇਹਨਾਂ ਦੀ ਚੰਡੀਗੜ੍ਹ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਇਹਨਾਂ ਨੇ ਨਾਮ ਪ੍ਰਪੋਜ਼ ਕੀਤੇ ਸੀਗੇ, ਜਿਹਦਾ ਕਿ ਬੀਬੀ ਜਗੀਰ ਕੌਰ ਨੇ ਵਿਰੋਧ ਕੀਤਾ ਵੀ ਜਦ ਆਪਾਂ ਡੈਲੀਗੇਟ ਚੁਣੇ ਹੈਗੇ ਆ ਤੇ ਕਿਉਂ ਨਾ ਆਪਾਂ ਜਿਹੜੀ ਚੋਣ ਪ੍ਰਕਿਰਿਆ ਹੈਗੀ ਆ ਵੀ ਉਹ ਡੈਲੀਗੇਟਸ ਤੇ ਛੱਡ ਦਿੱਤੀ ਜਾਵੇ, ਜਿਸ ਤੇ ਇਹਨਾਂ ਦਾ ਆਪਸ ਵਿੱਚ ਤਕਰਾਰ ਵੀ ਹੋਇਆ ਹੈਗਾ। ਫਿਰ ਇਹਨਾਂ ਨੇ ਦੋ ਨਾਮ ਵਿਚਾਰੇ ਸੀਗੇ, ਇੱਕ ਬੀਬੀ ਸਤਵੰਤ ਕੌਰ ਦਾ ਤੇ ਇੱਕ ਗਿਆਨੀ ਹਰਪ੍ਰੀਤ ਸਿੰਘ ਦਾ। ਪਰ ਗਿਆਨੀ ਹਰਪ੍ਰੀਤ ਸਿੰਘ ਦੀ ਅਗਲੇ ਦਿਨ ਐਕਸ ਤੇ ਪੋਸਟ ਆ ਗਈ ਸੀਗੀ ਕਿ ਜਿੱਥੋਂ ਤੱਕ ਮੇਰਾ ਸਵਾਲ ਹੈਗਾ ਵੀ ਮੈਂ ਕਿਸੇ ਹਾਲਤ ਵਿੱਚ ਵੀ ਬੀਬੀ ਸਤਵੰਤ ਕੌਰ ਦੇ ਉਲਟ ਕੈਂਡੀਡੇਟ ਨਹੀਂ ਹੈਗਾ, ਕਿਉਂਕਿ ਉਹ ਇੱਕ ਸ਼ਹੀਦੀ ਵਾਲੇ ਪਰਿਵਾਰ ਵਿੱਚੋਂ ਹੈਗੇ ਨੇ। ਸੋ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਉਸ ਪ੍ਰਕਿਰਿਆ ਚੋਂ ਬਾਹਰ ਕਰ ਲਿਆ ਹੈਗਾ। ਸੋ ਹੁਣ ਲੈ ਦੇ ਕੇ ਇੱਕ ਬੀਬੀ ਸਤਵੰਤ ਕੌਰ ਹੀ ਹੈਗੇ ਨੇ। ਬੀਬੀ ਸਤਵੰਤ ਕੌਰ ਹਜੇ ਵੀ EMPLOYEE ਹੈਗੇ ਆ ਐਸਜੀਪੀਸੀ ਦੇ ਐਜੂਕੇਸ਼ਨ ਟ੍ਰੇਨਿੰਗ ਪ੍ਰੋਗਰਾਮ ਦੇ ਵਿੱਚ।
ਜੀ।
ਉਹਨਾਂ ਨੇ ਹਜੇ ਕੋਈ ਰਿਜ਼ਾਈਨ ਨਹੀਂ ਕੀਤਾ ਹੈਗਾ ਕਿਸੇ ਤਰ੍ਹਾਂ ਦੀ। ਉਹਨਾਂ ਨੇ ਪਰ ਐਪਲੀਕੇਸ਼ਨ ਲਾਈ ਸੀਗੀ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਕੋਲੇ ਕਿ ਸਾਨੂੰ ਜਿਹੜਾ ਗਿਆਰਾਂ ਤਰੀਕ ਦਾ ਇਜਲਾਸ ਹੈਗਾ ਉਹ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਕਰਨ ਦਿੱਤਾ ਜਾਵੇ, ਜਿਹੜਾ ਕਿ ਐਸਜੀਪੀਸੀ ਦੇ ਉਹ ਚਿੱਠੀ ਫਾਰਵਰਡ ਕਰਤੀ ਸੀਗੀ ਅਕਾਲ ਤਖਤ ਸਾਹਿਬ ਦੀ ਸੈਕਟਰੀਏਟ ਨੂੰ, ਜਿੱਥੋਂ ਕਿ ਜਦੋਂ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਹੈਗੀ ਰੀਸੈਂਟਲੀ, ਉਹਦੇ ਵਿੱਚ ਉਹਨਾਂ ਨੇ ਉਹ ਚਿੱਠੀ ਵਾਪਸ
ਹਮ।
ਐਸਜੀਪੀਸੀ ਦੇ ਪ੍ਰਧਾਨ ਨੂੰ ਭੇਜਤੀ ਸੀ ਵੀ ਇਹ ਐਡਮਿਨਿਸਟ੍ਰੇਟਿਵ ਮਾਮਲਾ ਹੈਗਾ, ਤੁਸੀਂ ਆਪ ਹੱਲ ਕਰੋ। ਹੁਣ ਉਹਦੇ ਤੇ ਉਹਨਾਂ ਨੇ bibisatwantkaur ਨੂੰ ਐਸਜੀਪੀਸੀ ਨੇ ਜਵਾਬ ਦਿੱਤਾ ਹੈਗਾ ਵੀ ਤੁਹਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਤਾਂ ਨਹੀਂ ਮਿਲ ਸਕਦਾ, ਪਰ ਤੁਸੀਂ ਭਾਈ ਗੁਰਦਾਸ ਹਾਲ ਹੈਗਾ ਉਹਦੇ ਨਾਲ ਹੀ, ਤੁਸੀਂ ਉੱਥੇ ਆਪਣੀ ਮੀਟਿੰਗ ਕਰ ਸਕਦੇ ਹੈਗੇ ਆ।
ਹੂੰ
ਉਹ ਵੀ ਐਸਜੀਪੀਸੀ ਦੀ ਹੀ ਪ੍ਰਾਪਰਟੀ ਹੈਗੀ ਆ। ਸੋ ਇਹਨਾਂ ਨੇ ਹੁਣ ਆਪਣਾ ਇਜਲਾਸ ਜਿਹੜਾ ਹੈਗਾ ਉਹ ਭਾਈ ਗੁਰਦਾਸ ਹਾਲ ਵਿੱਚ ਕਰਨਾ ਹੈਗਾ। ਇਹਨਾਂ ਨੇ ਫਿਰ ਜਿੱਦਣ ਮੀਟਿੰਗ ਹੋਈ ਇਹਨਾਂ ਦੀ, ਅੱਜ ਵੀ ਇਹਨਾਂ ਦੀ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਚੰਡੀਗੜ੍ਹ ਚੱਲ ਰਹੀ ਹੈਗੀ ਆ, ਪਰ ਹਜੇ ਉਹਦਾ ਕੋਈ ਪ੍ਰੈਸ ਕਲਿੱਪਿੰਗ ਜਾਂ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ ਬਰੀਫਿੰਗ ਬਾਹਰ ਨਹੀਂ ਆਈ ਹੈਗੀ। ਸੋ ਉਹਨਾਂ ਨੇ ਉਸ ਦਿਨ ਫਿਰ ਜਿਹੜਾ ਸੀਗਾ ਇਹ ਦੋ ਨਾਮਾਂ ਤੇ ਵਿਚਾਰ ਜਦੋਂ ਹੋਈ ਤਾਂ ਬੀਬੀ ਨੇ ਇਹ ਕਿਹਾ ਕਿ ਜੇ ਤੁਸੀਂ ਆਪ ਹੀ ਨਾਮ ਪ੍ਰਪੋਜ਼ ਕਰਨੇ ਹੈਗੇ ਆ ਤਾਂ ਮੈਂ ਫਿਰ ਗਿਆਨੀ ਹਰਪ੍ਰੀਤ ਸਿੰਘ ਦੀ ਸਪੋਰਟ ਕਰਦੀ ਹੈਗੀ ਆ।
ਹੂੰ ਹੂੰ
ਇੱਕ ਵਾਰੀ ਤਾਂ ਇੱਥੋਂ ਤੱਕ ਵੀ ਤਕਰਾਰ ਵੱਧ ਗਿਆ ਸੀਗਾ ਕਿ ਬੀਬੀ ਨੇ ਵਾਕ ਆਊਟ ਕਰਨ ਦੀ ਧਮਕੀ ਦੇ ਦਿੱਤੀ ਸੀਗੀ। ਸੋ ਬੀਬੀ ਜਗੀਰ ਕੌਰ ਨੇ ਉਸ ਦਿਨ ਆਪਣੇ ਆਪ ਨੂੰ ਹਿਊਮਿਲੀਏਟਡ ਫੀਲ ਕੀਤਾ ਹੈਗਾ ਤੇ ਉਸ ਚੀਜ਼ ਦਾ ਉਹਨਾਂ ਨੇ ਤਿੱਖਾ ਵਿਰੋਧ ਵੀ ਕੀਤਾ ਹੈਗਾ। ਪਰ
ਮਤਲਬ ਜਿਹੜੀ ਗੱਲਬਾਤ ਮੀਡੀਆ 'ਚ ਆਈ ਕਿ ਆਪਸ 'ਚ ਤਕਰਾਰ ਹੋਣ ਦੀਆਂ ਵੀਡੀਓ ਫੁਟੇਜ ਵੀ ਉਹ ਸਾਹਮਣੇ ਆਈਆਂ, ਉਹਦਾ ਕਾਰਨ ਬੇਸਿਕਲੀ ਤੁਹਾਡਾ ਤੁਹਾਡੀ ਜਾਣਕਾਰੀ ਕਹਿੰਦੀ ਹੈ ਕਿ ਬੀਬੀ ਜਗੀਰ ਕੌਰ ਹੋਣਾਂ ਨੂੰ ਇੱਕ ਤਰ੍ਹਾਂ ਦਾ ਇਤਰਾਜ਼ ਹੈਗਾ, ਜਿਸ ਤਰ੍ਹਾਂ ਪ੍ਰਧਾਨ ਦੇ ਨਾਮ ਦੀ ਚੋਣ ਕਰ ਲਈ ਗਈ ਹੈਗੀ ਆ, ਉਸ ਤੋਂ ਉਹਨਾਂ ਦਾ ਇਤਰਾਜ਼ ਹੈਗਾ।
ਹਾਂ, ਉਹਨਾਂ ਨੇ ਕਿਹਾ ਵੀ ਪੰਜ ਮੈਂਬਰੀ ਕਮੇਟੀ ਕੋਲੇ ਕੋਈ ਅਖਤਿਆਰ ਹੀ ਹੈ ਨਹੀਂਗਾ ਵੀ ਤੁਸੀਂ ਨਾਮ ਪ੍ਰਧਾਨ ਦਾ ਪ੍ਰਪੋਜ਼ ਕਰੋ। ਤੁਹਾਡਾ ਕੰਮ ਸੀਗਾ ਡੈਲੀਗੇਟ ਬਣਾਉਣੇ, ਤੁਸੀਂ ਡੈਲੀਗੇਟ ਬਣਾ ਦਿੱਤੇ ਹੈਗੇ, ਹੁਣ ਤੁਹਾਡੀ ਡਿਊਟੀ ਖਤਮ ਹੋ ਗਈ ਹੈਗੀ ਆ।
ਹੂੰ
ਜੋ ਤੁਹਾਨੂੰ
ਸੋ ਪ੍ਰਧਾਨ ਦਾ ਨਾਮ ਕੋਈ ਤਾਂ ਕੋਈ ਤਾਂ ਅੱਗੇ ਪੇਸ਼ ਕਰੇਗਾ ਨਾ ਵੀ ਇਹ ਉਮੀਦਵਾਰ ਹੈਗੇ ਨੇ ਪ੍ਰਧਾਨਗੀ ਦੇ, ਫਿਰ ਉਹ ਨਾਮ ਕਿੱਥੋਂ ਆਏਗਾ?
ਉਹ ਤਾਂ ਉਸ ਦਿਨ ਜਿੱਦਣ ਇਹਨਾਂ ਦੀ ਗਿਆਰਾਂ ਤਰੀਕ ਨੂੰ ਮੀਟਿੰਗ ਹੋਊਗੀ, ਉਦਣ ਡਿਫਰੈਂਟ ਨਾਮ ਪ੍ਰਪੋਜ਼ ਕੀਤੇ ਜਾਣਗੇ। ਫਿਰ ਡੈਲੀਗੇਟਸ ਤੇ ਨਿਰਭਰ ਕਰਦਾ ਹੈਗਾ ਵੀ ਉਹ ਕਿਹਦੇ ਤੇ ਮੋਹਰ ਲਾਉਂਦੇ ਹੈਗੇ ਆ। ਪਰ ਇਹਨਾਂ ਨੇ ਆਪਣੇ ਵੱਲੋਂ ਪਹਿਲੇ ਹੀ ਸੁਖਬੀਰ ਬਾਦਲ ਹੁਣਾਂ ਵਾਂਗੂ ਚੁਣ ਕੇ ਜਿਹੜਾ ਪ੍ਰਧਾਨ ਹੈਗਾ ਉਹ ਡੈਲੀਗੇਟਸ ਅੱਗੇ ਰੱਖਣਾ ਚਾਹਿਆ ਹੈਗਾ, ਤਾਂ ਕਿ ਡੈਲੀਗੇਟਸ ਉਸੇ ਤਰ੍ਹਾਂ ਹੀ ਕਰਨ ਜਿਸ ਤਰ੍ਹਾਂ ਇਹ ਕਹਿ ਰਹੇ ਹੈਗੇ ਆ, ਜਿਹਦੇ ਤੇ ਕਿ ਸਖਤ ਇਤਰਾਜ਼ ਹੈਗਾ। ਬੀਬੀ ਨੇ ਇਹ ਵੀ ਗੱਲ ਕਹੀ ਹੈਗੀ ਆ ਵੀ ਜਿਸ ਟਰਾਂਸਪਰੈਂਸੀ ਦੇ ਚੱਕਰ ਕਰਕੇ ਅਸੀਂ ਸੁਖਬੀਰ ਬਾਦਲ ਤੋਂ ਵੱਖ ਹੋਏ ਸੀਗੇ, ਉਹੀ ਰੌਲਾ ਇੱਥੇ ਪੈ ਰਿਹਾ ਹੈਗਾ ਵੀ ਜਦ ਆਪਣੀ ਪ੍ਰਕਿਰਿਆ ਵਿੱਚ ਟਰਾਂਸਪੇਰੈਂਸੀ ਹੈ ਹੀ ਨਹੀਂ ਗੀ, ਤਾਂ ਫਿਰ ਆਪਾਂ ਕਰ ਵੀ ਕੀ ਰਹੇ ਹਾਂ ਇੱਥੇ।
ਹੂੰ ਮਤਲਬ ਹੁਣ ਜਿਹੜੇ ਪ੍ਰਧਾਨ ਦੀ ਚੋਣ ਹੋਣੀ ਹੈਗੀ ਆ ਗਿਆਰਾਂ ਨੂੰ, ਗਿਆਰਾਂ ਅਗਸਤ ਨੂੰ, ਇਹਦੇ ਵਿੱਚ ਕੇਵਲ ਇੱਕੋ ਹੀ ਨਾਮ ਹੈ ਸਾਡੇ ਸਾਹਮਣੇ, ਉਹ ਹੈ ਬੀਬੀ ਸਤਵੰਤ ਕੌਰ। ਕੋਈ ਹੋਰ ਦੂਸਰਾ ਨਾਮ ਹਜੇ ਤੱਕ ਨਹੀਂ ਹੈਗਾ। ਹੋ ਸਕਦਾ ਉਸ ਦਿਨ ਇਹ ਪ੍ਰਪੋਜ਼ ਕਰ ਦੇਣ, ਪਰ ਹਜੇ ਤੱਕ ਨਹੀਂ ਹੈ।
ਬੀਬੀ ਨਹੀਂ, ਕੋਈ ਨਾਂ ਨਹੀਂ ਹੈਗਾ, ਮੇਰਾ ਨਹੀਂ ਖਿਆਲ ਕੋਈ ਹੋਰ ਨਾਂ ਆਊਗਾ ਵੀ।
ਤਾਂ ਫਿਰ ਚੋਣਾਂ ਦਾ ਤਾਂ ਕੋਈ ਸਕੋਪ ਹੀ ਨਹੀਂ ਬਚਦਾ ਨਾ ਜੀ, ਫਿਰ ਤਾਂ ਆਲਰੇਡੀ ਨਾਮ।
ਹਾਂ, ਕੋਈ ਸਕੋਪ ਨਹੀਂ ਬਚ। ਹਾਂ, ਇਹਨਾਂ ਨੇ ਪਹਿਲੇ ਹੀ ਇੰਪੋਜ਼ ਕਰ ਦੇਣਾ ਹੈਗਾ ਪ੍ਰਧਾਨ ਬੀਬੀ ਸਤਵੰਤ ਕੌਰ ਨੂੰ, ਤੇ ਬੀਬੀ ਸਤਵੰਤ ਕੌਰ ਨੂੰ ਕੋਈ ਕਿਸੇ ਤਰ੍ਹਾਂ ਦਾ ਪੋਲੀਟੀਕਲ ਐਕਸਪੀਰੀਅੰਸ ਹੈ ਨਹੀਂਗਾ, ਕੋਈ ਉਹਨਾਂ ਨੂੰ ਐਕਸਪੋਜ਼ਰ ਹੈ ਨਹੀਂਗਾ।
ਹੂੰ
ਇਹ ਪਹਿਲੀ ਵਾਰੀ ਅਕਾਲੀ ਦਲ ਦੀ ਹਿਸਟਰੀ 'ਚ ਹੋਊਗਾ, ਇੱਕ ਸੌ ਪੰਜ ਸਾਲ ਦੀ ਹਿਸਟਰੀ ਵਿੱਚ, ਕਿ ਉਹਨਾਂ ਦੀ ਜਿਹੜੀ ਪ੍ਰਧਾਨ ਹੈਗੀ ਆ ਉਹ ਇਸਤਰੀ ਚੁਣੀ ਜਾ ਰਹੀ ਹੈਗੀ ਆ।
ਹੂੰ
ਜਿਸ ਤਰ੍ਹਾਂ
ਪਰ ਇਹ ਮੈਂ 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 ਸੋ ਸੌਰੀ, ਮੈਨੂੰ ਇਹਦੇ ਤੇ ਇਹ ਸਵਾਲ ਲੈ ਕੇ ਆਉਣਾ ਪਏਗਾ ਕਿ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਇਹ ਅਕਾਲੀ ਦਲ ਹੈ? ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣਾਂ ਦਾ ਲੈਟਰ, ਉਹਨਾਂ ਨੇ ਕਿਹਾ ਵੀ ਜਿਹੜੀ ਵੀ ਧਿਰ ਅਕਾਲ ਤਖਤ ਦੇ ਨਾਮ ਤੇ ਕਲੇਮ ਕਰਦੀ ਹੈ ਕਿ ਉਹਨਾਂ ਨੂੰ ਹੱਕ ਦਿੱਤਾ ਅਕਾਲ ਤਖਤ ਸਾਹਿਬ ਨੇ ਆਪਣੀ ਪਾਰਟੀ ਬਣਾਉਣ ਦਾ, ਆਪਾਂ ਉਹਨੂੰ ਉਹਦੀ ਉਹ ਅਕਾਲ ਤਖਤ ਸਾਹਿਬ ਦੀ ਵਾਰਨਿੰਗ ਹੈ ਉਹਦੇ ਵਿੱਚ। ਆਪਾਂ ਕਿਵੇਂ ਕਹਿ ਸਕਦੇ ਹਾਂ ਪਹਿਲਾਂ ਹੀ ਕਿ ਇਹ ਸ਼੍ਰੋਮਣੀ ਅਕਾਲੀ ਦਲ ਹੈਗਾ ਆ?
ਨਹੀਂ, ਇਹ
ਸ਼੍ਰੋਮਣੀ ਅਕਾਲੀ ਦਲ ਤਾਂ ਇੱਥੇ ਹੁਣ ਕਈ ਹੋ ਗਏ ਨੇ ਜੀ।
ਇਹ ਨੋ ਡਾਊਟ ਕਿ ਜਿਹੜਾ ਅਕਾਲ ਤਖਤ ਦੇ ਸਿੰਘ ਸਾਹਿਬਾਨ ਨੇ ਉਸ ਦਿਨ ਆਪਣਾ ਫਸੀਲ ਤੋਂ ਹੁਕਮਨਾਮਾ ਜਾਰੀ ਕੀਤਾ ਹੈਗਾ, ਉਹਦੇ 'ਚ ਉਹਨਾਂ ਨੇ ਇਹ ਟਿੱਪਣੀ ਕੀਤੀ ਹੈਗੀ ਆ ਵੀ ਕੋਈ ਵੀ ਜਿਹੜੀ ਧਿਰ ਹੈਗੀ ਆ, ਪੰਥਕ ਧਿਰ, ਉਹ ਅਕਾਲ ਤਖਤ ਦੀ ਸਰਪ੍ਰਸਤੀ ਨਾ ਐਲਾਨੇ, ਵੀ ਜੇ ਕੋਈ ਐਲਾਨਦਾ ਹੈਗਾ ਤਾਂ ਉਹ ਗਲਤ ਹੈਗਾ। ਜਦ ਕਿ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਸੀਗਾ ਕਿ ਜਿਹੜੇ ਦੋ ਤਰੀਕ ਵੀਹ ਸੌ ਚੌਵੀ ਦੇ ਫੈਸਲੇ ਲਏ ਗਏ ਸੀ ਸਿੰਘ ਸਾਹਿਬਾਨ ਵੱਲੋਂ ਤੇ ਫਸੀਲ ਤੋਂ ਐਲਾਨ ਕੀਤਾ ਗਿਆ ਸੀਗਾ ਕਿ ਉਹਨਾਂ ਨੇ ਛੇ ਮੈਂਬਰੀ ਕਮੇਟੀ ਦਾ ਐਲਾਨ ਕੀਤਾ ਸੀਗਾ ਵੀ ਛੇ ਮੈਂਬਰੀ ਕਮੇਟੀ ਜਿਹੜੀ ਹੈਗੀ, ਜਿਹੜੀ ਕਿ ਬਾਅਦ ਚ ਸੱਤ ਮੈਂਬਰੀ ਕਮੇਟੀ ਬਣ ਗਈ ਜਦ ਤੱਕ ਪ੍ਰੈਸ ਰਿਲੀਜ਼ ਹੋਈ, ਵੀ ਇਹ ਸਾਰੀ ਜਿਹੜੀ ਭਰਤੀ ਪ੍ਰਕਿਰਿਆ ਹੈਗੀ ਆ ਵੀ ਨਵੇਂ ਸਿਰੇ ਤੋਂ ਵਿਉਂਤਬੰਦੀ ਕੀਤੀ ਜਾਊਗੀ ਅਕਾਲੀ ਦਲ ਦੀ। ਉਹਨਾਂ ਨੇ ਕਿਹਾ ਸੀ ਕਿ ਜਿਹੜੀ ਪ੍ਰੈਜ਼ੈਂਟ ਲੀਡਰਸ਼ਿਪ ਹੈਗੀ ਆ, ਉਹਨਾਂ ਨੇ ਇੰਨੇ ਮਤਲਬ ਕਿ ਗੁਨਾਹ ਕੀਤੇ ਹੈਗੇ ਆ, ਉਹਦੇ ਕਰਕੇ ਉਹ ਅਯੋਗ ਕਰਾਰ ਦਿੱਤੇ ਜਾ ਰਹੇ ਆ, ਉਹ ਯੋਗ ਨਹੀਂ ਗੇ ਅਕਾਲੀ ਦਲ ਦੀ ਅਗਵਾਈ ਕਰਨ ਦੇ ਵਿੱਚ। ਸੋ ਇਸ ਲਈ ਉਹਨਾਂ ਨੇ ਇਹ ਸੱਤ ਮੈਂਬਰੀ ਕਮੇਟੀ ਦੀ ਡਿਊਟੀ ਲਾਈ ਸੀਗੀ ਕਿ ਤੁਸੀਂ ਜਿਹੜਾ ਹੈਗਾ ਅਗਲੀ ਭਰਤੀ ਕਰਕੇ ਨਵੇਂ ਸਿਰੇ ਤੋਂ ਅਕਾਲੀ ਦਲ ਦੀ ਵਿਉਂਤਬੰਦੀ ਕਰੋ ਤੇ ਫਿਰ ਡੈਲੀਗੇਟਸ ਚੁਣੇ ਜਾਣ, ਭਰਤੀ ਕਰਨ ਤੋਂ ਬਾਅਦ ਸਰਕਲ ਜਥੇਦਾਰ ਚੁਣੇ ਜਾਣ, ਫਿਰ ਉਸ ਤੋਂ ਬਾਅਦ ਡਿਸਟ੍ਰਿਕਟ ਜਥੇਦਾਰ ਚੁਣੇ ਜਾਣ, ਫਿਰ ਉਸ ਤੋਂ ਬਾਅਦ ਜਿਹੜੇ ਡੈਲੀਗੇਟ ਚੁਣੇ ਜਾਣਗੇ ਉਹ ਆ ਕੇ ਪ੍ਰਧਾਨ ਦੀ ਚੋਣ ਕਰਨਗੇ। ਸੋ ਹੁਣ ਇਹਨਾਂ ਨੇ ਜਿਹੜੀ, ਕਿਉਂਕਿ ਹੁਣ ਸੱਤ ਮੈਂਬਰੀ ਤੋਂ ਪੰਜ ਮੈਂਬਰੀ ਕਮੇਟੀ ਰਹਿ ਗਈ ਹੋਈ ਆ, ਕਿਉਂਕਿ ਦੋ ਮੈਂਬਰ, ਇੱਕ ਤਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਜੋ ਐਸ ਜੀ ਪੀ ਸੀ ਦੇ ਪ੍ਰੈਜ਼ੀਡੈਂਟ ਹੈਗੇ ਆ, ਤੇ ਇੱਕ ਸਰਦਾਰ ਕਿਰਪਾਲ ਸਿੰਘ ਬਡੂੰਗਰ ਜਿਹੜੇ ਐਕਸ ਪ੍ਰੈਜ਼ੀਡੈਂਟ ਹੈਗੇ ਐਸ ਜੀ ਪੀ ਸੀ ਦੇ। ਇਹ ਕਿਸੇ ਪੋਲੀਟੀਕਲ ਕਾਰਨਾਂ ਕਰਕੇ ਇਸ ਕਮੇਟੀ ਤੋਂ ਵੱਖ ਹੋ ਗਏ ਸੀਗੇ। ਉਹਨਾਂ ਦਾ ਅੱਜ ਵੀ ਜਿਹੜਾ ਰੈਜ਼ਿਗਨੇਸ਼ਨ ਹੈਗਾ ਉਹ ਅਕਾਲ ਤਖਤ ਸਾਹਿਬ ਦੀ ਸੈਕਟਰੀਏਟ ਤੇ ਪਿਆ ਹੈਗਾ, ਉਹ ਹਜੇ ਤੱਕ ਕੋਈ ਅਸੈਪਟ ਨਹੀਂ ਹੋਇਆ ਹੈਗਾ।
ਹੂੰ
ਪਰ ਉਹਨਾਂ ਨੇ ਆਪਣੇ ਆਪ ਨੂੰ ਵੱਖ ਕਰ ਲਿਆ ਸੀਗਾ। ਉਸ ਕਰਕੇ ਉਹਨਾਂ ਨੇ ਇਹ ਵੀ ਕਿਹਾ ਸੀ ਉਸ ਟਾਈਮ ਤੇ ਜਥੇਦਾਰ ਅਕਾਲ ਤਖਤ ਦੇ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਕਿ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਪ੍ਰਕਿਰਿਆ ਜਾਰੀ ਰੱਖੇ। ਸੋ ਉਹਨਾਂ ਨੇ ਉਸ ਹੁਕਮਾਂ ਦੀ ਮਤਲਬ ਕਿ ਮੰਨਦੇ ਹੋਏ ਉਹਨਾਂ ਨੇ ਭਰਤੀ ਕੀਤੀ ਹੈਗੀ ਆ। ਭਰਤੀ ਜਿਹੜੀ ਉਹ ਕਲੇਮ ਕਰ ਰਹੇ ਹੈਗੇ ਕਿ ਅਸੀਂ ਪੰਦਰਾਂ ਲੱਖ ਦੀ ਭਰਤੀ ਕੀਤੀ ਹੈਗੀ ਆ।
ਹੂੰ
ਸੋ ਪੰਦਰਾਂ ਲੱਖ ਦੇ ਵਿੱਚ ਹੁਣ ਇਹਨਾਂ ਨੇ ਅੱਗੇ ਪ੍ਰਧਾਨ ਚੁਣਨਾ ਹੈਗਾ। ਸੋ ਇਹ ਹੁਣ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਹੈਗੀ ਆ ਉਹ ਇੱਕ ਤਰ੍ਹਾਂ ਨਾਲ ਖਤਮ ਹੋ ਗਈ ਹੈਗੀ ਆ। ਹੁਣ ਸਾਰੀ ਜ਼ਿੰਮੇਵਾਰੀ ਜਿਹੜੀ ਹੈਗੀ ਉਹ ਡੈਲੀਗੇਟਸ ਤੇ ਹੈਗੀ ਆ।
ਜਿਹੜੇ ਚੁਣੇ ਗਏ ਨੇ ਮਤਲਬ।
ਹਾਂ, ਜਿਹੜੇ ਚੁਣੇ ਗਏ।
ਹੂੰ ਹੂੰ
ਸੋ ਉਹ ਹੁਣ ਪ੍ਰਧਾਨ ਨਵਾਂ ਚੁਣਨਗੇ, ਫਿਰ ਇਹ ਉਸ ਪ੍ਰਧਾਨ ਦਾ ਕਿਹੜੇ ਅਕਾਲੀ ਦਲ ਦਾ ਨਾਂ ਰੱਖਦੇ ਹੈਗੇ ਆ, ਇਹ ਮੈਟਰ ਕਰੂਗਾ ਵੀ ਉਹ ਕੀ ਸ਼੍ਰੋਮਣੀ ਅਕਾਲੀ ਦਲ ਹੀ ਰੱਖਣਗੇ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈਗਾ ਉਹ ਇਸ ਚੀਜ਼ ਨੂੰ ਚੈਲੰਜ ਕਰ ਰਿਹਾ ਹੈਗਾ, ਤੇ ਜੇ ਇਹ ਗੱਲ ਜਿਹੜੀ ਹੈਗੀ ਇਹ ਕੋਰਟਸ ਤੱਕ ਵੀ ਜਾ ਸਕਦੀ ਹੈਗੀ ਆ, ਕਿਉਂਕਿ ਕੋਰਟਸ ਦੇ ਵਿੱਚ ਇਹ ਚੈਲੰਜ ਹੋ ਜਾਣਾ ਹੈਗਾ ਵੀ ਜਿਹੜਾ ਉਹਨਾਂ ਇਹਨਾਂ ਕੋਲੇ ਨਾ ਤਾਂ ਕੋਈ ਵਿਧਾਨ ਹੈਗਾ, ਨਾ ਕਿਸੇ ਤਰ੍ਹਾਂ ਦਾ ਕੋਈ ਹੋਰ ਸੰਵਿਧਾਨ ਹੈਗਾ।
ਹੂੰ ਹੂੰ ਜੀ
ਸੋ ਇਸ ਕਰਕੇ ਇਹਨਾਂ ਦੀ ਸਾਰੀ ਹਜੇ ਜਿਹੜੀ ਪ੍ਰਕਿਰਿਆ ਹੈਗੀ ਉਹ ਹਵਾ 'ਚ ਹੈਗੀ ਆ।
ਹੂੰ ਹੂੰ
ਸੋ ਇਹਨਾਂ ਨੇ ਕੋਈ ਹਜੇ ਤੱਕ ਨਾਂ ਨਹੀਂ ਦਿੱਤਾ ਵੀ ਅਸੀਂ ਕਿਹਦੇ ਲਈ ਭਰਤੀ ਕਰ ਰਹੇ ਹੈਗੇ ਆ।
ਕੁਕੀ ਜੀ, ਆਪਾਂ ਅਕਸਰ ਪ੍ਰਧਾਨਗੀ ਦੇ ਲਈ ਲੋਕਾਂ ਨੂੰ ਲੜਦੇ ਹਰ ਇੱਕ ਪੁਆਇੰਟ ਤੇ ਦੇਖਦੇ ਹਾਂ। ਈਵਨ ਟੈਂਪੂ ਯੂਨੀਅਨ ਤੋਂ ਸ਼ੁਰੂ ਹੋ ਜਾਓ ਜੀ, ਰਿਕਸ਼ਾ ਯੂਨੀਅਨ ਤੋਂ ਲਾ ਲਓ, ਆਟੋ ਰਿਕਸ਼ਾ ਯੂਨੀਅਨ ਤੋਂ ਲਾ ਲਓ, ਪ੍ਰਧਾਨਗੀ ਲਈ ਲੜਾਈਆਂ ਹੁੰਦੀਆਂ ਨੇ, ਲੌਬਿੰਗ ਹੁੰਦੀ ਹੈ। ਪਰ ਇਹ ਪੰਜ ਮੈਂਬਰੀ ਕਮੇਟੀ, ਸੱਤ ਮੈਂਬਰੀ ਕਮੇਟੀ ਜਿਹੜੀ ਪੰਜ ਰਹਿ ਗਈ, ਇਹਨਾਂ ਦੇ ਵਿੱਚ ਬਹੁਤ ਵਧੀਆ ਗੱਲ ਹੈ ਬੀਬੀ ਜਗੀਰ ਕੌਰ ਨੂੰ ਅਗਰ ਨਾਰਾਜ਼ਗੀ ਹੈਗੀ ਹੈ, ਇੱਕ ਜੋ ਇੱਕ ਪਾਰਟੀ ਦਾ ਵਧੀਆ ਸੋਚਣਾ ਲੋਕਾਂ ਦਾ, ਉਹ ਇੱਥੋਂ ਹੀ ਪੈਦਾ ਹੁੰਦਾ ਹੈ ਜਦੋਂ ਲੀਡਰ ਇੱਕ ਦੂਸਰੇ ਨਾਲ ਦਾਅਵਾ ਕਰਦੇ ਨੇ ਕਿ ਉਹ ਬੈਟਰ ਸਰਵਿਸਿਜ਼ ਜਿਹੜੀਆਂ ਨੇ ਕਿਸੇ ਨੂੰ ਦੇ ਸਕਦੇ ਆ। ਇਹ ਪੰਜ ਮੈਂਬਰੀ ਕਮੇਟੀ ਦੇ ਵਿੱਚ ਕਿਤੇ ਵੀ ਆਪਾਂ ਨੂੰ ਉਹ ਵਾਲਾ ਨਜ਼ਰ ਨਹੀਂ ਆ ਰਿਹਾ ਜੀ। ਇਹ ਅਲੀ ਸਾਹਿਬ ਬਹੁਤ ਵੱਡੇ ਲੀਡਰ ਨੇ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਨੂੰ ਦਿਖਾਇਆ ਹੈ, ਬੀਬੀ ਜਗੀਰ ਕੌਰ ਹੈ, ਚੰਦੂ ਮਾਜਰਾ ਜੀ ਨੇ, ਵਡਾਲਾ ਜੀ ਨੇ, ਬਰਨਾਲਾ ਉਹਨਾਂ ਦਾ ਬੇਟਾ ਹੈਗੇ ਬਰਨਾਲਾ ਜੀ, ਉਹ ਕੋਈ ਵੀ ਆਪਣੇ ਆਪ ਨੂੰ ਅੱਗੇ ਲੈ ਕੇ ਆਉਣ ਦੀ ਗੱਲ ਦੇ ਵਿੱਚ ਹੀ ਨਹੀਂ ਹੈਗੇ। ਦੋ ਇੱਦਾਂ ਦੇ ਚਿਹਰੇ, bibisatwantkaur ਐਂਡ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਇਹ ਦੋਨੋਂ ਜਿਹੜੇ ਗੈਰ ਰਾਜਨੀਤਿਕ ਰਹੇ ਨੇ ਅੱਜ ਤੱਕ, ਇਹਨਾਂ ਨੂੰ ਇੱਕ ਰਬੜ ਸਟੈਂਪ ਵਾਂਗੂ ਹੀ ਦੋ ਨਾਮ ਸਾਡੇ ਸਾਹਮਣੇ ਆ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਪਿੱਛੇ ਹੋ ਗਏ, ਉਹਨਾਂ ਨੇ ਜਿਹੜਾ ਟਵੀਟ ਕੀਤਾ ਉਹਦੀ ਭਾਸ਼ਾ ਨੂੰ ਅਗਰ ਆਪਾਂ ਸਮਝੀਏ ਤਾਂ ਜਾਂ ਤਾਂ ਉਹ ਬਹੁਤ ਓਫੈਂਡ ਹੋਏ ਨੇ ਤੇ ਜਾਂ ਤਾਂ ਫਿਰ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਕਿ I am out of this mess, ਮੈਂ ਇਹਦਾ ਹਿੱਸਾ ਨਹੀਂ ਬਣਨਾ ਚਾਹੁੰਦਾ, ਜਾਂ ਤਾਂ ਉਹ ਓਫੈਂਡ ਹੋਏ ਨੇ ਕਿ ਬੀਬੀ। ਹਾਂਜੀ ਸਰ।
ਕਿਉਂਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ ਨਾ, ਜਦੋਂ ਉਹ ਜਥੇਦਾਰ ਹੁੰਦੇ ਸੀਗੇ ਦਮਦਮਾ ਸਾਹਿਬ ਦੇ ਤੇ ਅਕਾਲ ਤਖਤ ਸਾਹਿਬ ਦੇ, ਉਸ ਟਾਈਮ ਤੇ ਇਹਨਾਂ ਕੋਲੇ ਪ੍ਰਪੋਜ਼ਲ ਗਈ ਸੀ ਵੀ ਕੀ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਬਣਨਾ ਚਾਹੋਗੇ?
ਹੂੰ ਹੂੰ ਹੂੰ
ਤਾਂ ਉਸ ਟਾਈਮ ਤੇ ਇਹਨਾਂ ਨੇ ਬਿਆਨ ਦਿੱਤਾ ਸੀਗਾ ਵੀ ਜੇ ਸਾਰੀਆਂ ਧਿਰਾਂ ਮੈਨੂੰ ਹਾਂ ਭਰਨ ਇਕੱਠੇ ਹੋਣ ਦਾ, ਤਾਂ ਮੈਂ ਇਸ ਪ੍ਰਪੋਜ਼ਲ ਬਾਰੇ ਸੋਚ ਸਕਦਾ ਹੈਗਾ।
ਜੀ ਹੂੰ
ਹੁਣ ਤਾਂ ਧਿਰਾਂ ਇਕੱਠੀਆਂ ਹੀ ਨਹੀਂ ਹੈਗੀਆਂ, ਸੋ ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਇਸ ਪ੍ਰਕਿਰਿਆ ਚੋਂ ਬਾਹਰ ਕਰ ਲਿਆ ਹੈਗਾ।
ਹੂੰ
ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਪੋਲੀਟੀਕਲੀ ਤਾਂ ਕੋਈ ਐਕਸਪੀਰੀਅੰਸ ਹੈ ਨਹੀਂ ਗਾ। ਉਹ ਠੀਕ ਆ, ਉਹ ਪੜ੍ਹੇ ਲਿਖੇ ਹੈਗੇ ਆ, ਉਹਨਾਂ ਕੋਲ ਚੰਗੀ ਓਰੇਸ਼ਨ ਹੈਗੀ ਆ, ਚੰਗੀ ਓਰੇਸ਼ਨ bibisatwantkaur ਕੋਲੇ ਵੀ ਹੈਗੀ ਆ, ਤੇ ਉਹ ਪੰਥਕ ਕੋਟਸ ਕਰਦੇ ਰਹਿੰਦੇ ਨੇ, ਇੱਕ ਹਿਸਟਰੀ ਦੀ ਗੱਲਾਂ ਕਰਦੇ ਰਹਿੰਦੇ ਹੈਗੇ ਆ, ਜਿਹੜੀਆਂ ਕਿ ਸਿੱਖ ਆਵਾਮ ਵਿੱਚ ਬਹੁਤ ਉਹ ਮਤਲਬ ਕਿ ਲਾਈਕ ਕੀਤੀਆਂ ਜਾਂਦੀਆਂ ਨੇ।
ਹੂੰ
ਸੋ ਇਸ ਕਰਕੇ
ਮਤਲਬ ਜਿਹੜੀਆਂ ਭਾਵਨਾਵਾਂ ਨੂੰ ਟੱਚ ਕਰਨ, ਉਹੋ ਜਿਹੀਆਂ ਗੱਲਾਂ ਕਰਨ ਵਾਲੇ ਪ੍ਰਧਾਨ ਦੋ ਇਹਨਾਂ ਦੇ ਸਾਹਮਣੇ ਆਏ ਨੇ। ਇੱਕ ਬੈਕ ਆਊਟ ਕਰ ਗਏ ਨੇ ਕੈਂਡੀਡੇਟ ਔਰ ਬੀਬੀ ਸਤਵੰਤ ਕੌਰ ਰਹਿ ਗਏ ਨੇ। ਔਰ ਬੀਬੀ ਸਤਵੰਤ ਕੌਰ ਜਾਂ ਕਿਸੇ ਵੀ ਪਾਰਟੀ ਦਾ ਪ੍ਰਧਾਨ ਨੂੰ ਕੇਵਲ ਇਸ ਗੱਲ ਤੇ ਪ੍ਰਧਾਨ ਨਹੀਂ ਚੁਣਿਆ ਜਾਣਾ ਚਾਹੀਦਾ। ਆਈਡੀਅਲੀ ਅਗਰ ਆਪਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਸੀਨ ਨੂੰ ਦੇਖੀਏ ਵੀ ਉਹ ਇੱਕ ਖਾਸ ਪਰਿਵਾਰ ਨੂੰ ਬਿਲੋਂਗ ਕਰਦੇ ਨੇ, ਉਹ ਚਾਹੇ ਸੁਖਬੀਰ ਸਿੰਘ ਬਾਦਲ ਹੋਣ, ਉਹ ਚਾਹੇ ਬੀਬੀ ਸਤਵੰਤ ਕੌਰ ਹੋਣ। ਸੁਖਬੀਰ ਸਿੰਘ ਬਾਦਲ ਹੋਣੀ ਵੀ ਆਪਣੇ ਆਪ ਨੂੰ ਪੰਥਕ ਪਰਿਵਾਰ ਹੀ ਨੇ ਸਰ।
ਇਹ
ਉਹ ਵੀ ਇਹ ਵੀ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦਾ ਪਰਿਵਾਰ, ਉਹ ਇੱਕ ਅਲੱਗ ਛਵੀ ਦਾ ਉਹਨਾਂ ਦਾ ਇੱਕ ਬੈਕਗਰਾਉਂਡ ਹੈਗੀ ਹੈ। ਆਪਾਂ ਇਸ ਚੀਜ਼ ਨੂੰ ਵੀ ਕੀ ਆਪਾਂ ਅਗਰ ਦੇਖੀਏ ਵੀ ਕੇਵਲ ਇਹੀ ਕਾਬਲੀਅਤ ਨਾਲ ਪ੍ਰਧਾਨ ਕਿਸੇ ਨੂੰ ਨੋਮੀਨੇਟ ਕੀਤਾ ਜਾ ਸਕਦਾ ਕਿ ਇਹ ਖਾਸ ਪਰਿਵਾਰ ਚੋਂ ਆਏ ਨੇ ਤੇ ਖਾਸ ਤਰ੍ਹਾਂ ਦੇ ਭਾਸ਼ਣ ਦਿੰਦੇ ਨੇ, ਕਿ ਕੇਵਲ ਇਹੀ ਕਾਬਲੀਅਤ is enough?
ਇਹੀ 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 ਪ੍ਰਕਿਰਿਆ ਤੇ ਤਾਂ ਕੁਐਸਚਨ ਉੱਠ ਰਿਹਾ ਹੈਗਾ ਵੀ ਕੀ ਉਹਨਾਂ ਦੀ ਸਿਰਫ ਕਾਬਲੀਅਤ ਜਿਹੜੀ ਹੈਗੀ ਆ ਵੀ ਉਹ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਹੋਣ ਕਰਕੇ ਹੀ ਕਾਬਲ ਹੈਗੇ ਆ ਪ੍ਰਧਾਨ ਬਣਨ ਦੇ, ਕਿਉਂਕਿ ਉਹਨਾਂ ਦੀ ਆਪਣੀ ਕੀ ਕਾਬਲਤਾ ਹੈਗੀ ਆ।
ਇਸੇ ਤਰ੍ਹਾਂ ਹੀ ਬੀਬੀ ਕਿਰਨਜੋਤ ਕੌਰ ਨੇ, ਉਹ ਲਗਾਤਾਰ ਉਹ ਆਪਣੀ ਗੱਲ ਕਹਿੰਦੇ ਹੈਗੇ ਆ, ਉਹਨਾਂ ਨੂੰ ਵੀ ਕੰਸੀਡਰ ਕੀਤਾ ਜਾ ਸਕਦਾ ਸੀਗਾ ਅਗਰ ਵਾਕਈ ਇੱਕ ਡਾਈਵਰਸ ਪੂਲ ਦੇ ਵਿੱਚੋਂ ਡਾਈਵਰਸ ਪੂਲ ਦੇ ਵਿੱਚੋਂ ਪ੍ਰਧਾਨ ਚੁਣਨੇ ਹੁੰਦੇ। ਇੱਥੇ ਐਵੇਂ ਪ੍ਰਤੀਤ ਹੋ ਰਿਹਾ ਹੈ ਕਿ ਪਹਿਲਾਂ ਹੀ ਚੁਣ ਲਿਆ ਗਿਆ ਹੈ ਪ੍ਰਧਾਨ ਐਂਡ ਉਹਦੇ ਆਲੇ ਦੁਆਲੇ ਕੋਈ ਵੀ ਹੋਰ ਆਪਸ਼ਨ ਨਹੀਂ ਰੱਖੀ ਜਾ ਰਹੀ। ਜਿਹੜੀ ਆਪਸ਼ਨ ਸੀਗੀ ਉਹ ਵੀ ਪਿਛਾਂਹ ਹੋ ਚੁੱਕੇ ਨੇ ਔਰ it is certain. ਸੋ ਕੀ ਜੋ ਦੋ ਦਸੰਬਰ ਦੇ ਹੁਕਮਨਾਮਿਆਂ ਚੋਂ ਜਿੰਨਾ ਕੁ ਵੀ ਕੁਛ ਇੱਕ ਪੰਜ ਮੈਂਬਰੀ ਕਮੇਟੀ ਆਪਣੇ ਲੈਵਲ ਤੇ ਕਰ ਰਹੀ ਸੀ, ਉਹਦੀ ਹੁਣ ਕਲਮੀਨੇਸ਼ਨ ਇੱਥੇ ਆ ਚੁੱਕੀ ਹੈ ਜੋ ਆਪਾਂ ਗਿਆਰਾਂ ਅਗਸਤ ਨੂੰ ਦੇਖਾਂਗੇ?
ਇਹਨਾਂ ਨੇ ਇੱਕ ਤਰ੍ਹਾਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਨਾ, ਉਹਨਾਂ ਨੇ ਇੰਪੋਜ਼ ਕਰਨਾ ਚਾਹਿਆ ਆਪਣੇ ਵੱਲੋਂ ਇੱਕ ਪ੍ਰਧਾਨ। ਇਹਨਾਂ ਨੇ ਬੀਬੀ ਕਿਰਨਜੋਤ ਕੌਰ ਦਾ ਬਹੁਤ ਪੰਥਕ ਇਤਿਹਾਸ ਹੈਗਾ, ਤੇ ਉਹ ਲੰਮੇ ਚਿਰ ਤੋਂ ਐਸ ਜੀ ਪੀ ਸੀ ਦੀ ਸੇਵਾ ਵੀ ਕਰ ਰਹੇ ਹੈਗੇ ਆ। ਉਹ ਟਾਈਮ ਟੂ ਟਾਈਮ ਪੰਥਕ ਟਿੱਪਣੀਆਂ ਵੀ ਕਰਦੇ ਰਹਿੰਦੇ ਹੈਗੇ ਆ, ਈਵਨ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਡਿਸੀਜਨਸ ਵੀ ਆਉਂਦੇ ਹੈਗੇ ਆ, ਉਹਨਾਂ ਨੂੰ ਵੀ ਉਹ ਕੁਐਸਚਨ ਮਾਰਕ ਲਾਉਂਦੇ ਰਹਿੰਦੇ ਹੈਗੇ ਆ। ਤੇ ਉਹ ਪਬਲਿਕਲੀ ਵੀ ਜਦੋਂ ਬੋਲਦੇ ਹੈਗੇ ਆ ਤੇ ਉਹਨਾਂ ਵਿੱਚ ਸਾਰੀ ਪੰਥਕ ਲੀਹ ਹੀ ਦਿਖਾਈ ਦਿੰਦੀ ਹੈਗੀ ਆ। ਉਹਨਾਂ ਦਾ ਨਾਮ ਵੀ ਕੰਸੀਡਰ ਕਰਨਾ ਚਾਹੀਦਾ ਸੀਗਾ ਐਜ਼ ਪ੍ਰਧਾਨਗੀ ਲਈ। ਜੇ ਇਹਨਾਂ ਨੇ bibisatwantkaur ਦਾ ਕਰਨਾ ਸੀਗਾ ਤੇ ਐਜ਼ ਏ ਵੂਮਨ ਉਹਨਾਂ ਨੂੰ ਵੀ as a leader, Akali leader, ਉਹਨਾਂ ਦਾ ਨਾਮ ਵੀ ਕੰਸੀਡਰ ਕੀਤਾ ਜਾਣਾ ਚਾਹੀਦਾ ਸੀ। ਈਵਨ ਕਿ ਬੀਬੀ ਜਗੀਰ ਕੌਰ ਦਾ ਨਾਮ ਕੰਸੀਡਰ ਕੀਤਾ ਜਾਣਾ ਚਾਹੀਦਾ ਸੀ। ਬੀਬੀ ਜਗੀਰ ਕੌਰ ਪਹਿਲੇ ਪ੍ਰਧਾਨ ਹੋਏ ਆ ਐਸ ਜੀ ਪੀ ਸੀ ਦੇ ਜੋ ਕਿ ਇਸਤਰੀ ਸੀਗੇ। ਉਹ ਜਦ ਕਿ ਅੱਜ ਤੱਕ ਕਦੀ ਵੀ ਐਸ ਜੀ ਪੀ ਸੀ ਦੀ ਕੋਈ ਵੀ ਪ੍ਰਧਾਨ ਜਿਹੜੀ ਹੈਗੀ ਆ ਉਹ ਇਸਤਰੀ ਨਹੀਂ ਲੱਗੀ ਹੈਗੀ। ਸੋ ਇਸ ਕਰਕੇ ਬੀਬੀ ਜੀ ਕੋਲੇ ਵੀ ਲੰਮਾ ਇਤਿਹਾਸ ਹੈਗਾ। ਇਹਨਾਂ ਨੇ ਜਦੋਂ ਸੇਵਾ ਵੀ ਨਿਭਾਈ ਹੈਗੀ ਐਸ ਜੀ ਪੀ ਸੀ ਦੀ ਤਾਂ ਬੜੀ ਬਾਖੂਬੀ ਨਿਭਾਈ ਸੀ। ਸੋ ਇਸ ਤਰ੍ਹਾਂ ਇਹਨਾਂ ਨੂੰ ਨਾਂ ਰੱਖਣੇ ਚਾਹੀਦੇ ਸੀਗੇ। ਬੀਬੀ ਜਗੀਰ ਕੌਰ ਦਾ ਵੀ ਰੱਖਣਾ ਚਾਹੀਦਾ ਸੀ, ਬੀਬੀ ਕਿਰਨਜੋਤ ਕੌਰ ਦਾ ਵੀ ਰੱਖਣਾ ਚਾਹੀਦਾ ਸੀ ਤੇ bibisatwantkaur ਦਾ ਵੀ ਰੱਖਣਾ ਚਾਹੀਦਾ ਸੀ।
ਕਿਉਂਕਿ ਜੇ ਇਸ ਵਕਤ ਆਪਣੇ ਸਾਹਮਣੇ ਦੋ ਧਿਰਾਂ ਨੇ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹ ਵੀ ਆਪਣੀ ਚੋਣ ਪ੍ਰਕਿਰਿਆ ਦੁਬਾਰਾ ਤੋਂ ਕਰ ਚੁੱਕੇ ਨੇ। ਉਹਦੇ ਤੇ ਕਈ ਕਈ ਤਰ੍ਹਾਂ ਦੇ ਲੋਕ ਸਵਾਲ ਖੜੇ ਕਰਦੇ ਨੇ, ਪਰ ਕਈ ਤਰ੍ਹਾਂ ਦੇ ਲੋਕ ਉਹਦੇ ਨਾਲ ਸਹਿਮਤ ਵੀ ਨੇ। ਦੂਸਰੇ ਪਾਸੇ ਇਹ ਧਿਰ ਹੈਗੀ ਹੈ ਜਿਹੜੀ ਅਕਾਲ ਤਖਤ ਸਾਹਿਬ ਦੇ ਇੱਕ ਤਰ੍ਹਾਂ ਦੇ ਨਾਲ ਫੁਰਮਾਨਾਂ ਤੋਂ ਬਾਅਦ ਪੈਦਾ ਹੋਈ ਇੱਕ ਕਮੇਟੀ ਸੀ, ਜਿਹਨੇ ਇੱਕ ਇੱਕ ਅਕਾਲੀ ਦਲ ਦੀ, ਇੱਕ ਸਾਂਝੀ ਅਕਾਲੀ ਦਲ ਦੀ ਚੋਣ ਪ੍ਰਕਿਰਿਆ ਨੂੰ ਦੇਖਣਾ ਸੀ, ਪਰ ਇਹਨਾਂ ਵੱਲੋਂ ਜੋ ਫਰਦਰ ਅੱਜ ਆਪਣੇ ਸਾਹਮਣੇ ਹੈਗਾ ਕਿ ਇੱਕ ਨਵਾਂ ਅਕਾਲੀ ਦਲ ਪੈਦਾ ਹੋ ਰਿਹਾ ਹੈਗਾ। ਕਿਵੇਂ ਵੇਖ ਰਹੇ ਹੋ? ਇੱਕ ਦੋ ਪਹਿਲਾਂ ਵੀ ਅਕਾਲੀ ਦਲ ਆਪਣੇ ਕੋਲ ਸੁੱਖ ਨਾਲ ਹੈਗੇ ਨੇ, ਹੁਣ ਦੋ ਪੈਰਲਲ ਧਿਰਾਂ ਜਿਹੜੀਆਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਦੋਨੋਂ ਹੀ ਆਪਣੇ ਆਪ ਨੂੰ ਮੰਨਦੀਆਂ ਨੇ, ਵਾਨੀ ਸੁਖਬੀਰ ਸਿੰਘ ਬਾਦਲ, ਉਹਨਾਂ ਵਿੱਚੋਂ ਹੀ ਨਿਕਲ ਕੇ ਹੁਣ ਇਹ ਨਵੀਂ ਬਣ ਰਹੀ ਹੈਗੀ ਆ। ਕੀ ਭਵਿੱਖ ਤੁਹਾਨੂੰ ਲੱਗ ਰਿਹਾ ਹੈ?
ਨਹੀਂ, ਭਵਿੱਖ ਕੋਈ ਬਹੁਤਾ ਚੰਗਾ ਨਹੀਂ ਹੈਗਾ। ਮਤਲਬ ਕਿ ਜਿਸ ਤਰ੍ਹਾਂ ਕੰਟਰੋਵਰਸੀ ਕ੍ਰੀਏਟ ਹੋ ਰਹੀ ਹੈਗੀ ਆ ਪਹਿਲੇ ਹੀ ਗਿਆਰਾਂ ਤਰੀਕ ਦੀ ਮੀਟਿੰਗ ਤੋਂ, ਉਹ ਕੋਈ ਚੰਗਾ ਸਾਈਨ ਨਹੀਂ ਹੈਗਾ, ਹੈਲਦੀ ਸਾਈਨ ਨਹੀਂ ਹੈਗਾ। ਸੋ ਇਸ ਤੇ ਜੇ ਸੁਖਬੀਰ ਬਾਦਲ ਹੁਣਾਂ ਦੇ ਗਰੁੱਪ ਨੂੰ ਦੇਖਿਆ ਜਾਵੇ ਤਾਂ ਉਹ ਅੰਦਰੋਂ ਅੰਦਰ ਹੀ ਖੁਸ਼ ਸੀਗੇ ਕਿ ਇਹਨਾਂ ਵਿੱਚ ਪੰਜ ਮੈਂਬਰੀ ਕਮੇਟੀ ਵਿੱਚ ਤਰੇੜਾਂ ਆਈਆਂ ਹੈਗੀਆਂ ਨੇ ਇਸ ਗਰੁੱਪ ਦੇ ਵਿੱਚ।
ਹੂੰ ਰਾਈਟ।
ਸੋ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸੀਗੀ ਜਿਸ ਦਿਨ ਬੀਬੀ ਜਗੀਰ ਕੌਰ ਦਾ ਝਗੜਾ ਹੋਇਆ ਹੈਗਾ, ਕਲੈਸ਼ ਹੋਇਆ ਹੈਗਾ, ਉਸ ਦਿਨ ਇਹਨਾਂ ਨੇ ਆਪਣੇ ਸੀਨੀਅਰ ਲੀਡਰਸ ਤੋਂ ਬੀਬੀ ਜਗੀਰ ਕੌਰ ਨੂੰ ਕਾਫੀ ਫੋਨ ਵੀ ਕਰਾਏ ਸੀਗੇ, ਪਰ ਬੀਬੀ ਜਗੀਰ ਕੌਰ ਦਾ ਫੋਨ ਸਵਿਚ ਆਫ ਸੀਗਾ।
ਹੂੰ ਹੂੰ ਹੂੰ
ਸੋ ਉਹਨਾਂ ਨੇ ਫਿਰ ਬੀਬੀ ਦੇ ਜਿਹੜੇ ਕਲੋਜ਼ ਕੰਟੈਕਟ ਵਾਲੇ ਬੰਦੇ ਹੈਗੇ ਆ, ਉਹਨਾਂ ਨੂੰ ਅਕਾਲੀ ਦਲ ਬਾਦਲ ਦੇ ਗਰੁੱਪ ਨੇ ਕੰਟੈਕਟ ਕੀਤਾ ਕਿ ਤੁਸੀਂ ਸਾਡੇ ਵੱਲੋਂ ਬੀਬੀ ਜਗੀਰ ਕੌਰ ਨਾਲ ਗੱਲ ਕਰੋ ਤੇ ਬੀਬੀ ਜਗੀਰ ਕੌਰ ਨੂੰ ਕਹੋ ਵੀ ਉਹ ਸਾਡੇ ਨਾਲ ਗੱਲ ਕਰਨ। ਤੇ ਉਹਨਾਂ ਨੂੰ ਉਹਨਾਂ ਨੇ ਲਿਓਰ ਇਨ ਕਰਨਾ ਚਾਹਿਆ ਸੀਗਾ ਕਿ ਉਹ ਵਾਪਸ ਅਕਾਲੀ ਦਲ ਬਾਦਲ ਵਿੱਚ ਆ ਜਾਣ, ਪਰ ਬੀਬੀ ਜਗੀਰ ਕੌਰ ਨੇ ਇਹ ਬੜੀ ਕੈਟਾਗੋਰੀਕਲੀ ਸਟੇਟਮੈਂਟ ਦਿੱਤੀ ਹੈ ਕਿ ਮੈਂ ਸੁਸਾਈਡ ਕਰ ਲੂੰਗੀ, ਪਰ ਮੈਂ ਵਾਪਸ ਸੁਖਬੀਰ ਸਿੰਘ ਬਾਦਲ ਦੇ ਗਰੁੱਪ ਵਿੱਚ ਨਹੀਂ ਜਾਊਂਗੀ।
ਹੂੰ ਹੂੰ ਕੋਈ ਵੀ ਗੱਲ ਤੁਸੀਂ ਕਹਿਣਾ ਚਾਹੁੰਦੇ ਹੈਗੇ ਆ, ਫਿਰ ਆਪਾਂ ਇਸ ਪ੍ਰੋਗਰਾਮ ਨੂੰ ਸਮੇਟਦੇ ਹਾਂ ਜੀ।
ਨਹੀਂ, ਬੜੀ ਮਤਲਬ ਕਿ ਗਿਆਰਾਂ ਤਰੀਕ ਦੀ ਮੀਟਿੰਗ ਨੂੰ ਬੜਾ ਕਿਉਰਿਓਸਿਟੀ ਨਾਲ ਸਿੱਖ ਪੰਥ ਵਿੱਚ ਦੇਖਿਆ ਜਾ ਰਿਹਾ ਹੈਗਾ ਕਿ ਉਸ ਦਿਨ ਇਹ ਕੀ ਨਿਰਣਾ ਲੈਂਦੇ ਹੈਗੇ ਆ ਤੇ ਕੀ ਜਿਹੜਾ ਆਪਣਾ ਗਰੁੱਪ ਹੈਗਾ ਉਹਦਾ ਕੀ ਨਾਂ ਰੱਖਦੇ ਹੈਗੇ ਆ।
Right. ਹੂੰ Thank you so much Kuki ji.
Thank you Manveer.